ਦਸ ਜੁਲਾਈ ਨੂੰ ਜਲੰਧਰ ਵੈਸਟ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸੀ, ਜਿਸ ਦਾ ਰਿਜ਼ਲਟ ਅੱਜ ਤੇਰਾਂ ਜੁਲਾਈ ਨੂੰ ਹੋਣ ਜਾ ਰਿਹਾ। ਵੋਟਾਂ ਦੀ ਗਿਣਤੀ ਹੋ ਰਹੀ ਆ। ਜਿੱਥੇ ਵੱਡੇ ਵੱਡੇ ਦਾਅਵੇਦਾਰਾਂ ਨੇ ਆਪਣੀ ਕਿਸਮਤ ਅਜਮਾਈ ਸੀ, ਉੱਥੇ ਹੀ ਅੱਜ ਪਤਾ ਲੱਗ ਜਾਊਗਾ ਕਿ ਕਿਹੜਾ ਬਾਜੀ ਮਾਰਦਾ ਹੈ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ mohinder bhagat ਜਿਹੜੇ ਕਰੀਬ ਤੇਈ ਹਜ਼ਾਰ ਪਲੱਸ ਵੋਟਾਂ ਲੈ ਚੁੱਕੇ ਨੇ ਤੇ ਸੁਰਿੰਦਰ ਕੌਰ ਕਾਂਗਰਸ ਪਾਰਟੀ ਤੋਂ ਨੇ, ਉਹ ਵੀ ਜਿਹੜੀਆਂ ਅੱਠ ਹਜ਼ਾਰ ਪਲੱਸ ਵੋਟਾਂ ਲੈ ਚੁੱਕੇ ਨੇ। sheetal angruwal B J P ਤੋਂ ਖੜੇ ਨੇ, ਹੁਣ ਆਮ ਆਦਮੀ ਪਾਰਟੀ ਛੱਡ ਕੇ ਗਏ ਸੀਗੇ ਤੇ ਉਹਨਾਂ ਨੂੰ ਕਰੀਬ ਤਰਤਾਲੀ ਸੌ ਤੋਂ ਪੰਤਾਲੀ ਸੌ ਦੇ ਵਿੱਚ ਜਿਹੜੀਆਂ ਵੋਟਾਂ ਮਿਲੀਆਂ ਨੇ। ਪਿਛਲੀ ਵਾਰ sheetal angruwal ਨੇ ਇਸੇ ਸੀਟ ਦੇ ਉੱਤੇ ਚਾਰ ਹਜ਼ਾਰ ਦੇ ਕਰੀਬ ਵੋਟਾਂ ਨਾਲ ਲੀਡ ਜਿੱਤ ਪ੍ਰਾਪਤ ਕੀਤੀ ਸੀਗੀ ਤੇ ਇਸ ਵਾਰ ਜਿਹੜੇ ਉਹ ਚਾਰ ਹਜ਼ਾਰ ਜਿਹੜੇ ਪਿਛਲੀ ਵਾਰ ਜਿੱਤੇ ਸੀ, ਉਸੇ ਕਰੀਬ ਇਸ ਵਾਰ ਜਿਹੜੇ ਸਿਮਟਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ mohinder bhagat, Aam Aadmi party ਦੇ mohinder bhagat ਪੰਦਰਾਂ ਹਜ਼ਾਰ ਦੇ ਕਰੀਬ ਵੋਟਾਂ ਦੀ ਲੀਡ ਲੈ ਚੁੱਕੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੀ ਗਿਣਤੀ ਆ ਉਹ ਨਜ਼ਦੀਕ ਲੱਗ ਚੁੱਕੀ ਆ ਤੇ ਪੰਦਰਾਂ ਹਜ਼ਾਰ ਦੇ ਕਰੀਬ ਵੋਟਾਂ ਦਾ ਫਰਕ ਪੈ ਚੁੱਕਿਆ, ਲੀਡ ਲੈ ਚੁੱਕੇ ਨੇ mohinder bhagat. ਪਿਛਲੀ ਵਾਰ sheetal angruwal ਨੇ ਜਿਹੜੇ ਉਹ ਬਿਆਲੀ ਸੌ ਤਰਵੰਜਾ ਵੋਟਾਂ ਨਾਲ ਜਲੰਧਰ ਵੈਸਟ ਤੋਂ ਚੋਣ ਜਿੱਤੇ ਸੀਗੇ, ਆਮ ਆਦਮੀ ਪਾਰਟੀ ਤੋਂ ਖੜੇ ਸੀ। ਫਿਰ ਲੋਕ ਸਭਾ ਚੋਣਾਂ ਦੇ ਨਜ਼ਦੀਕ ਆ ਕੇ sheetal angruwal ਨੇ ਜਿਹੜੇ ਆਪਣੀ ਵਿਧਾਇਕੀ ਛੱਡਦੇ ਨੇ ਤੇ ਉਹਨਾਂ ਨੇ ਆਪਣਾ ਅਸਤੀਫਾ ਭੇਜ ਦਿੱਤਾ। ਅਸਤੀਫਾ ਮਨਜ਼ੂਰ ਹੁੰਦਾ ਤੇ ਉਸ ਤੋਂ ਬਾਅਦ ਦਸ ਜੁਲਾਈ ਨੂੰ ਜਿਮਨੀ ਚੋਣ ਹੁੰਦੀ ਹੈ ਤੇ ਅੱਜ ਤੇਰਾਂ ਜੁਲਾਈ ਨੂੰ ਜਿਮਨੀ ਚੋਣ ਦਾ ਜਿਹੜਾ ਨਤੀਜਾ ਆ ਰਿਹਾ, ਵੋਟਾਂ ਦੀ ਗਿਣਤੀ ਚੱਲ ਰਹੀ ਹੈ। mohinder bhagat, Aam Aadmi party ਦੇ mohinder bhagat ਤੇਈ ਹਜ਼ਾਰ ਪਲੱਸ ਵੋਟਾਂ ਲੈ ਚੁੱਕੇ ਨੇ, ਪੰਦਰਾਂ ਹਜ਼ਾਰ ਪਲੱਸ ਵੋਟਾਂ ਦੀ ਜਿਹੜੀ ਲੀਡ ਲੈ ਚੁੱਕੇ ਨੇ mohinder bhagat Aam Aadmi party ਤੋਂ। ਲੱਗਦਾ ਹੈ ਕਿ ਇਸ ਵਾਰ ਫਿਰ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਆ ਜਿਹੜੀ ਬਾਜ਼ੀ ਮਾਰਦੀ ਨਜ਼ਰ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਪੰਦਰਾਂ ਹਜ਼ਾਰ ਪਲੱਸ ਵੋਟਾਂ ਦਾ ਜਿਹੜਾ ਫਰਕ ਪੈ ਚੁੱਕਿਆ, ਤੇਈ ਹਜ਼ਾਰ ਵੋਟਾਂ ਜਿਹੜੀਆਂ ਲੈ ਚੁੱਕੇ ਨੇ mohinder bhagat. ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਸੀਗੇ, ਅਹੁਦੇਦਾਰ ਸੀਗੇ, ਉਮੀਦਵਾਰ ਸੀਗੇ, ਉਹ ਤੇਈ ਹਜ਼ਾਰ ਵੋਟਾਂ ਲੈ ਚੁੱਕੇ ਨੇ। ਜਿਹੜੇ ਸੁਰਿੰਦਰ ਕੌਰ ਕਾਂਗਰਸ ਪਾਰਟੀ ਦੇ ਵੱਲੋਂ ਖੜਾਏ ਗਏ ਸੀ ਉਮੀਦਵਾਰ ਆਪਣੇ, ਉਹਨਾਂ ਨੇ ਅੱਠ ਹਜ਼ਾਰ ਪਲੱਸ ਵੋਟਾਂ ਲੈ ਚੁੱਕੇ ਨੇ। ਤੇ ਪਿਛਲੀ ਵਾਰ ਜਿਹੜੇ ਵਿਧਾਇਕ ਸੀਗੇ ਉਹਨਾਂ ਨੇ ਆਪਣੀ ਵਿਧਾਇਕੀ ਛੱਡੀ ਤੇ ਫਿਰ ਬੀਜੇਪੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ sheetal angruwal ਜਿਹੜੇ ਉਹ ਚਾਰ ਹਜ਼ਾਰ ਦੇ ਕਰੀਬ ਵੋਟਾਂ ਲੈ ਚੁੱਕੇ ਨੇ ਤੇ ਇਸ ਵਾਰ ਫਿਰ ਆਮ ਆਦਮੀ ਪਾਰਟੀ ਬਾਜ਼ੀ ਮਾਰਦੀ ਹੋਈ ਨਜ਼ਰ ਆ ਰਹੀ ਆ। mohinder bhagat ਪੰਦਰਾਂ ਹਜ਼ਾਰ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਵੋਟਾਂ ਦੀ ਗਿਣਤੀ ਬਹੁਤ ਥੋੜੀ ਰਹਿ ਚੁੱਕੀ ਆ ਤੇ ਲੱਗਦਾ ਕਿ ਇਸ ਵਾਰ ਫਿਰ ਆਮ ਆਦਮੀ ਪਾਰਟੀ ਬਾਜ਼ੀ ਮਾਰਨ ਦੀ ਫਰਾਕ ਦੇ ਵਿੱਚ ਹੈ। ਵੋਟਾਂ ਨੇ ਜਿਹੜੀਆਂ ਬਹੁਤ ਫਰਕ ਪੈ ਚੁੱਕਿਆ, ਪੰਦਰਾਂ ਹਜ਼ਾਰ ਵੋਟਾਂ ਦਾ ਜਿਹੜਾ ਫਰਕ ਇੱਥੇ ਲੀਡ ਪੈ ਚੁੱਕੀ ਆ। ਪਿਛਲੀ ਵਾਰ ਬਿਆਲੀ ਸੌ ਤਰਵੰਜਾ ਵੋਟਾਂ ਦੇ ਨਾਲ ਸ਼ੀਤਲ ਅੰਗੁਰਾਲ ਨੇ ਜਿਹੜੇ ਉਹ ਸੁਸ਼ੀਲ ਕੁਮਾਰ ਰਿੰਕੂ ਤੋਂ ਜਿੱਤਦੇ ਨੇ ਤੇ ਇਸ ਵਾਰ ਜਿਹੜੀ ਲੀਡ ਆ ਉਹ ਪੰਦਰਾਂ ਹਜ਼ਾਰ ਦੀ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਫਿਰ ਆਮ ਆਦਮੀ ਪਾਰਟੀ ਬਾਜੀ ਮਾਰਦੀ ਹੋਈ ਨਜ਼ਰ ਆ ਰਹੀ ਹੈ। ਵੋਟਾਂ ਦਾ ਵੱਡਾ ਰੁਝਾਨ ਚੱਲ ਰਿਹਾ ਹੈ ਜਲੰਧਰ ਵੈਸਟ ਜਿਮਨੀ ਚੋਣਾਂ ਤੋਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਜਿਮਨੀ ਚੋਣ ਹੋ ਰਹੀ ਹੈ ਤੇ ਅੱਜ ਜਿਹੜੇ ਨੇ ਜਿਮਨੀ ਚੋਣ ਦੇ ਨਤੀਜੇ ਆ ਰਹੇ ਨੇ। ਪੰਦਰਾਂ ਹਜ਼ਾਰ ਦੇ ਕਰੀਬ ਵੋਟਾਂ ਦੀ ਜਿਹੜੀ ਗਿਣਤੀ ਆ ਉਹ ਲੀਡ ਦੇ ਵਿੱਚ ਹੋ ਚੁੱਕੀ ਆ। ਲੀਡ ਲੈ ਚੁੱਕੇ ਨੇ mohinder bhagat Aam Aadmi party ਦੇ ਉਮੀਦਵਾਰ ਪੰਦਰਾਂ ਹਜ਼ਾਰ ਵੋਟਾਂ ਦੇ ਨਾਲ।